ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਗੁੱਡੀ ਆਈ ਹੈ ਜੀ। ਬਿਨਾਂ ਜ਼ਮੀਨ ਵਾਲੀ ਗੁੱਡੀ ਆ, ਜੱਟਾਂ ਦੀ ਕੁੜੀ। ਪਹਿਲੀ ਵਾਰ ਕੋਈ ਬਿਨਾਂ ਜ਼ਮੀਨ ਵਾਲੀ ਆਈ ਹੈ, ਜਿਹਨੇ ਕਿਸੇ ਨੇ ਜ਼ਮੀਨ ਦੀ ਡਿਮਾਂਡ ਨਹੀਂ ਰੱਖੀ, ਤੇ ਮੈਂ ਵੀ ਬਹੁਤ ਖੁਸ਼ ਹਾਂ ਤੇ ਮੈਂ ਵੀਡੀਓ ਪਾ ਰਹੀ ਹਾਂ। 6 ਫੁੱਟ ਦਾ ਚਾਹੀਦਾ ਜੀ ਮੁੰਡਾ, ਜਿਮ ਦਾ ਸ਼ੌਕੀਨ ਹੋਣਾ ਚਾਹੀਦਾ, ਜੱਟਾਂ ਦਾ ਮੁੰਡਾ ਹੋਵੇ, ਸੋਹਣਾ ਸੁਨੱਖਾ ਹੋਵੇ। ਤੇ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਆਪਦੀਆਂ ਫੋਟੋਆਂ ਤੇ ਡਾਟਾ ਜ਼ਰੂਰ ਸੈਂਡ ਕਰ ਦਿਓ। ਤੇ ਭੈਣ ਦੀ ਉਮਰ 22 ਸਾਲ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਾਂ ਨੂੰ ਜਿਹੜਾ ਆਪਾਂ ਪੀਆਰ ਕੁੜੀ ਵਾਸਤੇ ਗੁਰਸਿੱਖ ਮੁੰਡਾ ਪਾਇਆ ਤੀ 10 ਕਿੱਲਿਆਂ ਲਈ, ਤੇ ਪਲੀਜ਼ ਆਪਾਂ ਨੂੰ 90 ਵਰਥ ਦਾ ਮੁੰਡਾ ਚਾਹੀਦਾ ਜੀ, ਗੁਰਸਿੱਖ ਹੋਵੇ ਮੁੰਡਾ। ਆਪਣੇ ਕੋਲੇ ਕੈਨੇਡਾ 'ਚ ਪੀਆਰ ਆ ਕੁੜੀ, ਕੋਈ ਮੰਗ ਡਿਮਾਂਡ ਨਹੀਂ ਹੈਗੀ ਜੀ। ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰੋ ਤੇ ਬਸ 10 ਕੁ ਕਿੱਲੇ ਵੀਰ ਕੋਲੇ ਜ਼ਮੀਨ ਹੋਵੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਕੈਨੇਡਾ ਦੇ ਵਿੱਚ ਗੁੱਡੀ ਆਈ ਹੈ ਜੀ, ਤੇ ਭੈਣ ਦੀ ਉਮਰ ਸਾਰੀ 35 ਕੁ ਸਾਲ ਹੈ, ਤੇ ਉਹਦੇ ਲਈ ਆਪਾਂ ਨੂੰ ਮੁੰਡਾ ਚਾਹੀਦਾ ਕੈਨੇਡਾ ਦੇ ਵਿੱਚ, ਤੇ ਮੁੰਡਾ ਵਧੀਆ ਫੈਮਿਲੀ ਚੋਂ ਹੋਵੇ ਜੀ। ਮੰਗ ਡਿਮਾਂਡ ਦੀ ਭੈਣ ਦੀ ਕੋਈ ਨਹੀਂ ਹੈਗੀ, 5-4 ਕਿੱਲਿਆਂ ਦੀ ਡਿਮਾਂਡ ਹੈ ਜੀ, ਮੁੰਡਾ ਕੈਨੇਡਾ 'ਚ ਹੀ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਭੈਣ ਨੂੰ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, 93 ਦਾ ਵਰਥ ਹੈ ਭੈਣ ਦਾ, ਤੇ ਮੁੰਡਾ ਆਪਾਂ ਨੂੰ 90 ਦਾ ਚਾਹੀਦਾ ਜੀ, ਤੇ 90 ਦਾ ਵਰਥ ਚਾਹੀਦਾ ਮੁੰਡੇ ਦਾ। ਤੇ ਕੁੜੀ ਆ ਕੈਨੇਡਾ ਦੇ ਵਿੱਚ ਪੀਆਰ ਹੈ ਜੀ, ਤੇ ਮੁੰਡਾ ਆਪਾਂ ਨੂੰ ਚਾਹੀਦਾ ਗੁਰਸਿੱਖ, ਵੀਰ ਕੋਲੇ 10 ਕੁ ਕਿੱਲੇ ਜ਼ਮੀਨ ਹੋਵੇ, ਤੇ ਮੈਨੂੰ ਮੈਸੇਜ ਜ਼ਰੂਰ ਕਰੋ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਹੁਣੇ ਹੁਣੇ ਆਪਾਂ ਨੂੰ ਕਾਲ ਆਈ ਹੈ ਜੀ, ਕਹਿੰਦੇ ਵੀਡੀਓ ਜ਼ਰੂਰ ਪਾਓ। ਤੇ ਦਰਜੀਆਂ ਦੀ ਕੁੜੀ ਹੈ ਜੀ, ਦਰਜੀਆਂ ਦੀ, ਸੀਂਬਿਆਂ ਦੀ, ਜਿਹੜੇ ਕੱਪੜੇ ਸਿਉਂਦੇ ਹੁੰਦੇ ਨੇ। ਤੇ ਕੁੜੀ ਆਪਣੀ ਬਹੁਤ ਵਧੀਆ ਪੜ੍ਹੀ ਹੋਈ ਆ, ਕੁੜੀ ਦੀ ਕਰੀ ਹੋਈ ਆ ਮਾਸਟਰ ਡਿਗਰੀ, ਤੇ ਉਹਨੂੰ ਮੁਲਾਜ਼ਮ ਮੁੰਡਾ ਚਾਹੀਦਾ, ਸਰਕਾਰੀ ਮੁਲਾਜ਼ਮ ਹੋਵੇ। ਤੇ ਜਿਹੜਾ ਕੋਈ ਸਰਕਾਰੀ ਮੁਲਾਜ਼ਮ ਹੈ, ਮੈਸੇਜ ਜ਼ਰੂਰ ਕਰੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਅੱਜ ਮੈਂ ਵੀਡੀਓ ਪਾਈ ਹੈ ਜੀ ਖੱਤਰੀਆਂ ਦੇ ਮੁੰਡਿਆਂ ਖਾਤਰ। ਖੱਤਰੀਆਂ ਦੇ ਮੁੰਡੇ, ਜਿਹੜਾ ਕੋਈ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਮੁੰਡੇ ਦੀ ਉਮਰ 25 ਸਾਲ ਤੋਂ ਵੱਧ ਨਾ ਹੋਵੇ ਜੀ, ਕਿਉਂਕਿ ਭੈਣ ਦੀ 22 ਤੇ 23 ਸਾਲ ਦੇ ਵਿੱਚ ਵਿੱਚ ਹੈ ਉਮਰ। ਤੇ ਆਪਾਂ ਬੇਨਤੀ ਇਹ ਹੈ ਜੀ, ਤੇ ਮੁੰਡਾ ਪੀਆਰ ਵੀ ਹੋਣਾ ਚਾਹੀਦਾ ਤੇ ਰਿਚ ਤਕੜੀ ਫੈਮਿਲੀ ਚੋਂ ਵੀ ਹੋਣਾ ਚਾਹੀਦਾ, ਕਿਉਂਕਿ ਭੈਣ ਹੋਣੀ ਬਹੁਤ ਵਧੀਆ ਤਕੜੀ ਫੈਮਿਲੀ ਚੋਂ ਆ ਗੁੜੀਆ ਆਪਣੇ ਕੋਲੇ। ਤੇ ਮੈਨੂੰ ਉਹੀ ਮੁੰਡਾ ਮੈਸੇਜ ਕਰਿਓ ਜਿਹੜਾ ਤਕੜੀ ਫੈਮਿਲੀ ਦਾ ਤੇ ਰਿਚ ਫੈਮਿਲੀ ਦਾ, ਤੇ ਕਿਉਂਕਿ ਉਹਨਾਂ ਨਾਲ ਇਹਨਾਂ ਦਾ ਮੱਥਾ ਲਵਾ ਸਕੀਏ। ਤੇ ਘੱਟੋ ਘੱਟ 50, 60 ਤੋਂ 70 ਲੱਖ ਰੁਪਈਆ ਵਿਆਹ ਦੇ ਉੱਤੇ ਲਾ ਦੇਣਗੇ ਜੀ। ਤੇ ਆਪਾਂ ਨੂੰ ਉਹੀ ਮੈਸੇਜ ਕਰੋ ਜਿਹੜਾ ਕੈਨੇਡਾ ਦੇ ਵਿੱਚ PR, ਤਕੜੀ ਫੈਮਿਲੀ ਚੋਂ ਮੁੰਡਾ ਜੀ। Thank you, ਧੰਨਵਾਦ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਬੇਨਤੀ ਲੈ ਕੇ ਆਈ ਹਾਂ ਜੀ ਕੈਨੇਡਾ ਵਾਲੇ ਵੀਰਾਂ ਨੂੰ। ਤੇ ਜਿਹੜੇ ਵੀਰ ਕੋਲੇ 10 ਤੋਂ 12 ਕਿੱਲੇ ਜ਼ਮੀਨ ਆ ਤੇ ਕੈਨੇਡਾ ਦੇ ਵਿੱਚ PR ਹੈ, ਤੇ ਭੈਣ ਨੂੰ 10 ਕਿੱਲੇ ਆਉਂਦੇ ਨੇ ਜੀ। ਭੈਣ ਇੱਧਰ ਹੀ ਹੈ ਆਪਣੇ ਪੰਜਾਬ ਦੇ ਵਿੱਚ, ਤੇ ਭੈਣ 26-27 ਸਾਲ ਦੀ ਉਮਰ ਦੀ ਹੈ। ਤੇ ਮਤਲਬ ਭੈਣ ਦਾ ਭੈਣ ਤੇ ਭਰਾ ਹੋਰ ਕੋਈ ਨਹੀਂ ਹੈਗਾ, ਕੱਲੀ ਕੱਲੀ ਧੀ ਹੈ ਜੀ। ਮੈਨੂੰ ਮੈਸੇਜ ਜ਼ਰੂਰ ਕਰੋ ਜਿਹੜੇ ਕੈਨੇਡਾ ਦੇ ਵਿੱਚ PR ਮੁੰਡੇ ਨੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਜਿਹੜੀ ਹੁਣ ਮੈਂ ਗੱਲ ਕਹਿਣ ਲੱਗੀ ਹਾਂ, ਕੌੜੀ ਤਾਂ ਜ਼ਰੂਰ ਹੈ, ਪਰ ਉਹਨਾਂ ਨੂੰ ਹੀ ਚੁਭੂਗੀ ਜਿਨ੍ਹਾਂ ਖਾਤਰ ਇਹ ਮੈਂ ਬੋਲੀ ਹੈ। ਤੇ ਖਾਸ ਕਰਕੇ ਇਹ ਮੈਂ ਜੱਟਾਂ ਦੀਆਂ ਕੁੜੀਆਂ ਖਾਤਰ ਬੋਲੀ ਹੈ, ਜਿਹੜੀਆਂ ਗਰੀਬ ਘਰ ਦੀਆਂ ਨੇ ਤੇ ਗਰੀਬ ਘਰ ਦੇ ਮੁੰਡਿਆਂ ਨੂੰ ਇਗਨੋਰ ਮਾਰਦੀਆਂ ਨੇ। ਤੇ ਜਿਹੜੇ ਮੇਰੇ ਕੋਲ 5-7 ਕਿੱਲਿਆਂ ਵਾਲੇ, 2-4 ਕਿੱਲਿਆਂ ਵਾਲੇ, ਕੁਛ ਵੀ ਵਿਚਾਰੇ ਮੁੰਡੇ ਇੱਥੇ ਪੈਂਡਿੰਗ ਪਏ ਨੇ ਮੇਰੇ ਕੋਲੇ। ਤੇ ਜਿਹੜਾ ਵੀ ਦੇਖਦਾ ਮੂੰਹ ਚੱਕ ਕੇ ਕੈਨੇਡਾ ਨੂੰ ਅਸੀਂ ਜਾਣਾ ਜੀ, ਸਾਡੇ ਤੇ ਪੈਸੇ ਲਾ ਦੇਣ, ਇਹੋ ਜਿਹਾ ਮੁੰਡਾ ਲੱਭੋ। ਦੇਖੋ ਜੀ, ਤੁਸੀਂ ਥੋੜ੍ਹਾ ਜਿਹਾ ਆਪਣੇ ਪੰਜਾਬ ਬਾਰੇ ਵੀ ਸੋਚ ਲਓ। ਭਾਂਡੇ ਹੀ ਮਾਂਜਣੇ ਨੇ ਇੱਥੇ ਜੱਟਾਂ ਦੀਆਂ ਕੁੜੀਆਂ, ਜੱਟਾਂ ਦੇ ਭਾਂਡੇ ਮਾਂਜੋ ਆ ਕੇ, ਗੋਰਿਆਂ ਦੇ ਭਾਂਡੇ ਕਿਉਂ ਮਾਂਜਦੀ ਹੋ ਉੱਥੇ ਜਾ ਕੇ? ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਾੜਾ ਜਿਹਾ ਆਪਣੇ ਪੰਜਾਬ ਬਾਰੇ ਸੋਚ ਲਓ। ਤੇ ਜੇ ਇੱਥੇ ਕੁੜੀਆਂ ਰਹਿਣਗੀਆਂ ਤੇ ਨਾਲੇ ਤਾਂ ਆਪਣਾ ਹੈ ਨਾ ਪੰਜਾਬ ਹੱਸਦਾ ਵੱਸਦਾ ਰਹੂ। ਜਮਾਂ ਪੰਜਾਬ ਦਾ ਬੇੜਾ ਗਰਕ ਹੋਇਆ ਪਿਆ, ਸਾਰੀਆਂ ਕੁੜੀਆਂ ਬਾਹਰ ਨੂੰ ਭੱਜੀ ਜਾਂਦੀਆਂ ਨੇ ਤੇ ਮੁੰਡੇ ਕੁਆਰੇ ਫਿਰਦੇ ਨੇ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜ਼ਰੂਰ ਸੋਚੋ। Thank you ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਬਹੁਤ ਖਾਸ ਵੀਡੀਓ ਪਾਈ ਹੈ। ਇਹ ਹੈਗੀ ਆਪਣੀ ਮਜ਼੍ਹਬੀ ਸਿੱਖਾਂ ਦੇ ਮੁੰਡੇ ਲਈ ਤੇ ਜਿਹੜਾ ਮੁੰਡਾ ਫੌਜ ਜਾਂ ਪੁਲਿਸ 'ਚ ਹੈ, ਉਹਨਾਂ ਲਈ ਵੀਡੀਓ ਹੈ। ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਤੇ ਕੁੜੀ ਮਤਲਬ ਪੜ੍ਹੀ ਹੋਈ ਆ, ਵਧੀਆ ਘਰੋਂ ਆ, ਵਿਆਹ ਵੀ ਵਧੀਆ ਕਰਨਗੇ, ਤੇ ਮੈਨੂੰ ਮੈਸੇਜ ਕਰੋ ਜੀ। ਤੇ ਜਿਹੜਾ ਕੋਈ ਪੁਲਿਸ ਵਾਲਾ ਹੈ ਤੇ ਆਪਣੇ ਸੰਗਰੂਰ ਮਾਨਸੇ ਦੇ ਏਰੀਏ ਦੇ ਵਿੱਚ ਹੋਵੇ ਪੁਲਿਸ ਵਾਲਾ, ਤੇ ਫੌਜੀ ਜਿੱਥੋਂ ਮਰਜ਼ੀ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਲੁਧਿਆਣੇ ਦੇਖ ਦਿਖਈਆ ਕਰਾਉਣ ਤੇ ਤੁਸੀਂ ਦੇਖ ਸਕਦੇ ਹੋ ਇੱਧਰ। ਤੇ ਆਪਾਂ ਮਤਲਬ ਕੁੜੀ ਤੇ ਮੁੰਡੇ ਨੂੰ ਨਹੀਂ ਦਿਖਾਵਾਂਗੇ, ਕਿਉਂਕਿ ਇਹਨਾਂ ਨੇ ਕਿਹਾ ਵੀ ਅਸੀਂ ਇੱਥੇ ਮਤਲਬ ਕੈਮਰੇ ਦੇ ਵਿੱਚ ਨਹੀਂ ਆਉਣਾ ਤੇ ਬਹੁਤ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਅੱਜ ਬਹੁਤ ਖਾਸ ਵਿਸ਼ੇ ਤੇ ਮੈਂ ਵੀਡੀਓ ਪਾਈ ਹੈ। ਤੇ ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਿਆ ਕਰੋ, ਕਿਉਂਕਿ ਇੱਦਾਂ ਮੈਨੂੰ ਬਹੁਤ ਕੁੜੀਆਂ ਨੇ ਮੈਸੇਜ ਭੇਜੇ ਨੇ, ਕਹਿੰਦੀ ਦੀਦੀ ਵੀ ਕੋਈ ਸਾਡਾ ਨੰਬਰ ਚੱਕ ਲੈਂਦਾ ਹੈ ਵਾ। ਤੇ ਇੱਦਾਂ ਤੁਸੀਂ ਮੈਸੇਜ, ਕੁੜੀਆਂ ਖਾਸ ਕਰਕੇ ਮੇਰੀਆਂ ਭੈਣਾਂ, ਇਨਬਾਕਸ ਦੇ ਵਿੱਚ ਨੰਬਰ ਸੈਂਡ ਕਰਨਾ ਆਪਦਾ। ਇਨਬਾਕਸ ਮੈਂ ਡੇਲੀ ਚੈੱਕ ਕਰਦੀ ਹਾਂ, ਕਿਤੇ ਕਹਿ ਵੀ ਮਿਸ ਹੋ ਜਾਵੇ, ਨਹੀਂ ਤਾਂ ਮੈਂ ਚੈੱਕ ਕਰਦੀ ਹਾਂ। ਤੇ ਜਿਹਨੂੰ ਜਿਹਨੂੰ ਮੈਂ ਫੋਨ ਕਰਿਆ ਤਾਂ ਪਲੀਜ਼ ਮੈਸੇਜ 'ਚ thank you ਜ਼ਰੂਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਹਰੇਕ ਤਰ੍ਹਾਂ ਦਾ ਰਿਸ਼ਤਾ ਕਰਾਉਣ ਲਈ ਆਪਾਂ ਰੈਡੀ ਹਾਂ ਜੀ। ਤੇ ਜਿਹੜੇ ਜਿਹੜੇ ਭੈਣ ਭਾਈ ਕੁਆਰੇ ਨੇ ਜਾਂ ਕੋਈ ਵੀ ਵਿਆਹੇ ਹੋਏ ਨੇ, ਮਤਲਬ ਕਈ ਵਾਰ ਹਨਾ ਕਿਸੇ ਵਜ੍ਹਾ ਨਾਲ ਤਲਾਕ ਹੋ ਜਾਂਦੇ ਨੇ, ਤੇ ਇਸ ਤਰ੍ਹਾਂ ਦੇ ਆਪਣੇ ਕੋਲੇ ਰਿਸ਼ਤੇ ਪੂਰੇ ਟੌਪ ਦੇ ਹੁੰਦੇ ਨੇ ਜੀ। ਤੇ ਸੰਪਰਕ ਕਰਨ ਲਈ ਆਪਣੇ ਇਨਬਾਕਸ ਦੇ ਵਿੱਚ ਮੈਸੇਜ ਕਰਿਓ ਤੇ ਆਪਦਾ ਮਤਲਬ ਪੂਰਾ ਫੋਨ ਨੰਬਰ ਵਗੈਰਾ ਤੇ ਸਾਰਾ ਕੁਝ ਮਤਲਬ ਉੱਥੇ ਮੈਨੂੰ ਸੈਂਡ ਕਰ ਦਿਓ ਤੇ ਆਪਾਂ ਫੋਨ ਤੇ ਗੱਲ ਕਰਾਂਗੇ ਜ਼ਰੂਰ ਤੁਹਾਡੇ ਨਾਲ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਰਿਸ਼ਤੇ ਜਿਹਨੇ ਜਿਹਨੇ ਕਰਾਉਣੇ ਨੇ ਉਹੀ ਮੈਸੇਜ ਕਰਿਓ, ਬੇਫਜ਼ੂਲਾ ਮਤਲਬ ਮੈਸੇਜ ਨਾ ਕਰਿਓ, ਕਿਉਂਕਿ ਇਦਾਂ ਮੈਂ ਕਿਸੇ ਦਾ ਰਿਪਲਾਈ ਨਹੀਂ ਦਿੰਦੀ। ਤੇ ਜਿਹਨੂੰ ਰਿਸ਼ਤੇ ਦੀ ਜ਼ਰੂਰਤ ਆ, ਮਤਲਬ ਲੋੜਵੰਦ ਹੈ, ਤੇ ਕੋਈ ਕੁੜੀ ਹੈ, ਕੋਈ ਮੁੰਡਾ, ਮੇਰਾ ਭੈਣ ਭਾਈ ਕੁਛ ਵੀ, ਮੇਰੀ ਫੁੱਲ ਗਾਰੰਟੀ ਹੋਊਗੀ ਜਿੱਥੇ ਮੈਂ ਕਰਾਊਂਗੀ। ਤੇ ਪਲੀਜ਼ ਮੇਰੀ ਮਤਲਬ ਜਿਹੜੀ ਵੀਡੀਓ ਚੱਲਦੀ ਹੈ ਇਹਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਓਕੇ ਜੀ, ਧੰਨਵਾਦ।